ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਸੂਬੇ ਦੇ ਵਿੱਚ ਮਾਈਨਿੰਗ ਤੇ ਮੁਕੰਮਲ ਤੌਰ ਤੇ ਪਾਬੰਦੀ ਲੱਗੀ ਹੋਈ ਹੈ ਤੇ ਹੁਣ ਸੂਬੇ ਦੇ ਵਿੱਚ ਆਏ ਹੜ੍ਹਾਂ ਦੀ ਵਜ੍ਹਾ ਦੇ ਨਾਲ ਸੂਬਾ ਸਰਕਾਰ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਜਿਸ ਦਾ ਖੇਤ ਉਸ ਦੀ ਰੇਤ ਅਤੇ ਕੁਝ ਲੋਕ ਇਸ ਦਾ ਫਾਇਦਾ ਚੁੱਕਦੇ ਹੋਏ ਧੜੱਲੇ ਨਾਲ ਮਾਈਨਿੰਗ ਦੇ ਕੰਮ ਨੂੰ ਅੰਜਾਮ ਦੇ ਰਹੇ ਨੇ। ਅਜਿਹੀਆਂ ਕੁਝ ਤਸਵੀਰਾਂ ਜ਼ਿਲ੍ਹਾ ਪਠਾਨਕੋਟ ਦੇ ਮਾਧੋਪੁਰ ਬੇੜੀਆਂ ਇਲਾਕੇ ਦੇ ਵਿੱਚ ਵੇਖਣ ਨੂੰ ਮਿਲੀਆਂ ਨੇ, ਜਿੱਥੇ ਰਾਵੀ ਦਰਿਆ ਦੇ ਵਿੱਚ ਜੇਸੀਬੀ ਮਸ਼ੀਨ ਦੇ ਰਾਹੀਂ ਧਰਤੀ ਦੀ ਛਾਤੀ ਨੂੰ ਬੇਰਹਿਮੀ ਦੇ ਨਾਲ ਛਿੱਲਿਆ ਜਾ ਰਿਹਾ ਸੀ। ਅਜਿਹੇ ਦੇ ਵਿੱਚ ਜਦ ਟਰੱਕ ਡਰਾਈਵਰਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਨੇ ਕਿਹਾ ਕਿ ਜ਼ਮੀਨ ਮਾਲਕੀ ਹੈ ਅਤੇ ਵਿਭਾਗ ਤੋਂ ਮਨਜ਼ੂਰੀ ਲੈ ਕੇ ਕੰਮ ਕੀਤਾ ਜਾ ਰਿਹਾ ਹੈ। ਦੂਜੇ ਪਾਸੇ ਜਦ ਵਿਭਾਗੀ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਨੇ ਕੈਮਰੇ ਦੇ ਸਾਹਮਣੇ ਆਉਣ ਤੋਂ ਮਨਾ ਕਰ ਦਿੱਤਾ ਹੈ, ਪਰ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਪਹਿਲਾਂ ਵੀ ਉਸ ਜਗ੍ਹਾ ਤੇ ਕੰਮ ਲੱਗਿਆ ਸੀ, ਜਿਸ ਨੂੰ ਵਿਭਾਗ ਦੇ ਵੱਲੋਂ ਬੰਦ ਕਰਵਾਇਆ ਗਿਆ ਸੀ ਤੇ ਜੇਕਰ ਮੁੜ ਕੰਮ ਲੱਗਿਆ ਤਾਂ ਮੁੜ ਬੰਦ ਕਰਵਾਇਆ ਜਾਵੇਗਾ, ਪਰ ਕਾਰਵਾਈ ਦੇ ਨਾਂ ਤੇ ਕੁਝ ਵੀ ਨਹੀਂ ਕੀਤਾ ਗਿਆ।
ਕਿਹਦਾ ਕੰਮ ਹੈ?
ਗਣਪਤੀ ਸਟੋਨ।
ਤੇ ਤੁਹਾਨੂੰ ਪਤਾ ਜਿੱਦਾਂ ਦਰਿਆ ਦੇ ਵਿੱਚ ਮਾਈਨਿੰਗ ਹੋ ਸਕਦੀ ਹੈ?
ਇਹ ਮੁੱਲ ਦਾ ਮਾਲ ਹੈਗਾ ਜੀ।
ਹਾਂਜੀ?
ਇਹ ਮੁੱਲ ਦਾ ਮਾਲ ਇਹਦਾ, ਮੁੱਲ ਦੀ ਜ਼ਮੀਨ ਹੈ।
ਮੁੱਲ ਦੀ ਜ਼ਮੀਨ ਹੈ?
ਮੁੱਲ ਦੀ ਜ਼ਮੀਨ ਹੈ। ਇਹ ਤਹਿਸੀਲਦਾਰ ਬਾਕਾਇਦਾ ਉਹ ਦੇ ਕੇ ਗਿਆ, ਫਰਦ ਫੁਰਦ ਕਢਾ ਕੇ ਨੰਬਰ ਦੇ ਕੇ ਗਿਆ। ਮੁੱਲ ਦਾ ਮਾਲ ਆ।
ਪਠਾਨਕੋਟ ਤੋਂ ਕਵਲ ਰੰਧਾਵਾ ਦੀ ਰਿਪੋਰਟ।